ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਨਿੱਘੀ ਸਤਿ ਸ੍ਰੀ ਅਕਾਲ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਗੱਲ ਆਪਾਂ ਕਰਦੇ ਹਾਂ ਕਿ ਜਿਹੜੇ ਸਾਡੇ ਭੈਣ ਭਾਈ ਪਾਣੀ ਦੀ ਮਾਰ ਹੇਠ ਆਏ ਨੇ, ਪਰਮਾਤਮਾ ਉਹਨਾਂ ਦਾ ਮੁੜ ਵਸੇਬਾ ਚੰਗੀ ਤਰ੍ਹਾਂ ਕਰੇ। ਹੁਣ ਤਿਉਹਾਰ ਆ ਰਹੇ ਨੇ ਤੇ ਉਹਨਾਂ ਦੇ ਮਨ ਦੇਖੋ, ਪਰ ਉਹ ਫੇਰ ਵੀ ਆਪਣੇ ਪਰਿਵਾਰ ਦੀ ਸੁੱਖ ਲਈ ਤਿਉਹਾਰ ਮਨਾਉਣਗੇ। ਤੇ ਸਾਡੇ ਇਲਾਕੇ ਵੱਲ ਜਿਹੜਾ ਦੁਸਹਿਰੇ ਤੋਂ ਪਹਿਲਾਂ, ਸਰਾਧਾਂ ਤੋਂ ਬਾਅਦ ਮੱਸਿਆ ਆਉਂਦੀ ਆ, ਉਸ ਦਿਨ ਤੇ ਮਤਲਬ ਦੋ, ਚਾਰ, ਪੰਜ, ਸੱਤ ਭਾਂਡਿਆਂ 'ਚ ਜੌਂ ਬੀਜੇ ਜਾਂਦੇ ਨੇ ਤੇ ਸਾਂਝੀ ਬਰੋਟਾ ਲਾਇਆ ਜਾਂਦਾ। ਤੇ ਉਹ ਜਿੱਦਣ ਜੌਂ ਬੀਜੇ ਜਾਂਦੇ ਨੇ, ਬਰੋਟਾ ਲਾਇਆ ਜਾਂਦਾ, ਉੱਦਣ ਉਹਨਾਂ ਸਾਂਝੀ ਬਰੋਟੇ ਦਾ ਵਰਤ ਹੁੰਦਾ, ਫਿਰ ਆਰਤੀ ਗਾਈ ਜਾਂਦੀ ਆ ਤੇ ਦੁਸਹਿਰੇ ਵਾਲੇ ਦਿਨ ਇਹ ਜੌਂ ਤੇ ਸਾਂਝੀ ਨਹਿਰ 'ਚ ਤਾਰ ਦਿੱਤੇ ਜਾਂਦੇ ਆ।